ਮਾਗੀ ਮੋਕੇ ਦਰਵਾਰ ਸਾਹਿਬ ਮੱਥਾ ਟੇਕਣ ਪਹੁੰਚੀਆਂ ਸੰਗਤਾ ਜੀहां ਅੱਜ ਦਾ ਇਸ ਪਵਿੱਤਰ ਦਿਹਾੜੇ ਦੇ ਉੱਤੇ ਸ਼੍ਰੀ ਦਰਵਾਰ ਸਾਹਿਬ ਵਿਖੇ ਸੰਗਤਾ ਦੂਰਦਰੇੜਿਓਂ ਆ ਕੇ ਮੱਥਾ ਟੇਕ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕਰ ਰਹੀਆਂ ਨੇ ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਦਰਵਾਰ ਸਾਹਿਬ ਦੀਆਂ ਨੇ ਜਿੱਥੇ ਕਿ ਦੂਰਦਰੇੜਿਓਂ ਸੰਗਤਾ ਆ ਕੇ ਗੁਰੂ ਘਰ ਦੇ ਵਿੱਚ ਮੱਥਾ ਟੇਕ ਰਹੀਆਂ ਨੇ ਮਾਗੀ ਦੇ ਤਿਉਹਾਰ ਦੇ ਉੱਤੇ ਤੇ ਦੱਸਦੀ ਏ ਕਿ ਪੰਜਾਬ ਚ ਮਾਗੀ ਦਾ ਪਵਿੱਤਰ ਦਿਹਾੜਾ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਸ਼ਰਧਾਲੂਆਂ ਵੱਲੋਂ ਚਾਲੀ ਮੁਕਤਿਆਂ ਦੀ ਯਾਦ ਚ ਇਹ ਪਵਿੱਤਰ ਦਿਹਾੜਾ ਦੇਸ਼ਾ ਵਿਦੇਸ਼ਾ ਦੇ ਵਿੱਚ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ ਇਸ ਦਾ ਚਲਦੇ ਪਵਿੱਤਰ ਦਿਹਾੜੇ ਮੌਕੇ ਵੱਡੀ ਗਿਣਤੀ ਚ ਸ਼ਰਧਾਲੂ ਸਜ ਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਨੇ ਤੇ ਇੱਥੇ ਮੱਥਾ ਟੇਕ ਕੇ ਇਸ਼ਨਾਨ ਵੀ ਕਰਦੇ ਨੇ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਨੇ ਉਥੇ ਹੀ ਗੁਰੂ ਘਰ ਪਹੁੰਚੇ ਸ਼ਰਦਾਲੂਆਂ ਦਾ ਕਹਿਣਾ ਹੈ ਕਿ ਮਾਗੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਉਹ ਗੁਰੂ ਘਰ ਮੱਥਾ ਟੇਕ ਕੇ ਆਪਣੇ ਪਰਿਵਾਰ ਦੀ ਸੁਖਸ਼ਾਂਤੀ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਨੇ ਤੇ ਨਾਲ ਦੀ ਨਾਲ ਹੀ ਉਹ ਇਸ਼ਨਾਨ ਵੀ ਕਰਦੇ ਨੇ ਤਾਂ ਇਸ ਤੋਂ ਇਲਾਵਾ ਹੋਰ ਮਾਗੀ ਦੇ ਤਿਉਹਾਰ ਤੇ ਸੰਗਤਾਂ ਦਾ ਕੀ ਕਹਿਣਾ ਹੈ ਤੁਸੀਂ ਵੀ ਸੁਣੋ ਹੋਰ ਵਦੇਰੀ ਖਬਰਾਂ ਦੇ ਲਈ ਬਣ ਰਹੋ ਦਾ ਪੰਜਾਬ ਪੋਸਟ ਟੀਵੀ ਦੇ ਨਾਲ ਆਪਣਾ ਨਾਮ ਜਸਵੰਤ ਸਿੰਘ ਹੈ ਜੀ ਜਸਵੰਤ ਸਿੰਘ ਨਿਹੰਗ ਸਿੰਘ ਕਹਣਾ ਜੋ ਗੁਰੂਕਾਰ ਪੰਚੀ ਮਾਗੀ ਆਲੇ ਜਾ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਘ ਮਨਜਨ ਸਿੰਘ ਸਾਧੂ ਮਾਨ ਤੂੜੇ ਘਰ ਇਸ਼ਨਾਨ ਹਰਕਾ ਨਾਮ ਅਥਾਏ ਸੁਣ ਸਭਨਾ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਾਤਨਾ ਵਾਈਗੁਰ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਹਾਰਾਜ ਪਲਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੱਗਦਾ ਕਿ ਗੁਰੂ ਸਾਹਿਬ ਨੇ ਪੂਰਾ ਆਪਣਾ ਪਰਿਵਾਰ ਕੋਮਾਾਸੇ ਵਰਤ ਉਸ ਲੈਂ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਂ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਹਮ ਨਹੀਂ ਲੋਕ ਚੱਲ ਰਹੇ ਹੈ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਾਵੇਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਪਾਵੇਂ ਜਿੰਨੀ ਮਰਜ਼ੀ ਹੈ ਜਿਹੜੇ ਆਪਣੇ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰਨ ਸਰੋਵਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਤੇ ਲੱਗਦਾ ਕਿ ਤੁਸੀਂ ਭਾਗਾਂ ਲੈ ਮਾਘੀ ਲੇਣੇ ਪਹੁੰਚੇ ਜਦ ਸੰਗਤ ਜਿਹੜੀ ਮੁਖਸਰ ਸਾਹਿਬ ਪਹੁੰਚੀ ਹੈ ਮੁਖਸਰ ਸਾਹਿਬ ਜਿਹੜੀ ਸਕਦੇ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਹੀਂ ਵੀ ਸੋ ਮੁਖਸਰ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਪਰ ਅੱਜ ਗੁਰੂ ਘਰ ਪਹੁੰਚ ਗਏ ਅੱਜ ਗੁਰੂ ਘਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਦੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ-ਬਹੁਤ ਧੰਨਵਾਦ ਗੁਰਦਸਾਹ ਮਹਾਰਾਜ ਸਿੱਕੇ ਪਾਛਾ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਸਵ ਅੱਜ ਦਾ ਦਿਨ ਸਾਰੇ ਜਿਹੜੀ ਦੁਨੀਆ ਹੈਗੀਆਂ ਤੀਰਥ ਸਥਾਨਾਂ 'ਤੇ ਜਾ ਕੇ ਇਸ਼ਨਾਨ ਕਰਨ ਨੂੰ ਬੜਾ ਪੁੰਨ ਸਮਝਦੇ ਹਨ ਅਤੇ ਸਮੂਹ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਇਸ਼ਨਾਨ ਕਰ ਰਹੀਆਂ ਹਨ ਅਤੇ ਗੁਰੂਆਂ ਦੇ ਦੱਸੇ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਾਧ ਲਿਆ ਹਨ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦਾ ਦਿਨ ਮੁਖਸਰ ਸਾਹਿਬ ਵਿਖੇ 40 ਮੁਕਤੀਆਂ ਦੀ ਪਾਦਿੱਤ ਕੀਤੀ ਗਈ ਹੈ ਜਦੋਂ 40 ਸਿੰਘ ਅਨੰਦਪੁਰ ਸਾਹਿਬ ਵਿਖੇ ਗੁਰੂ ਜੀ ਨੂੰ ਵੇਦਾਵਾ ਲਿਖ ਕੇ ਦੇ ਆਏ ਸੀ ਅਸੀਂ ਤੁਹਾਡੇ ਤੁਸੀਂ ਸਾਡੇ ਗੁਰੂ ਨਹੀਂ ਅਸੀਂ ਤੁਹਾਡੇ ਸਿੰਘ ਨਹੀਂ ਤਾਂ ਜਦੋਂ ਵਾਪਸ ਚਬਾਲ ਵਿਖੇ ਆਏ ਤਾਂ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਜਦੋਂ ਉਹਨਾਂ ਨੂੰ ਬਹੁਤ ਲਾਂਧਾ ਪਾਈਆਂ ਵੀ ਤੁਸੀਂ ਗੁਰੂ ਨੂੰ ਛੱਡ ਕੇ ਆ ਗਏ ਆ ਤਾਂ ਖੇਰਾਨੀ ਢਾਬ ਵਿਖੇ ਉਹ ਸਿੰਘ ਮਾਤਾ ਸਹਿਬਕੌਰ ਦੀ ਮਾਤਾ ਭਾਗਕੌਰ ਦੀ ਅਗਵਾਈ ਵਿੱਚ ਪਹੁੰਚੇ ਅਤੇ ਗੁਰੂ ਜੀ ਸਾਹਿਬ ਵੀ ਉਥੇ ਖੇਰਾਨੀ ਢਾਬ ਵਿਖੇ ਪਹੁੰਚ ਗਏ ਅਤੇ ਉੱਥੇ ਗਹਿ ਗੱਜ ਦੀ ਮੁਗਲ ਨਾਲ ਮੁਗਲਾਂ ਨਾਲ ਟਕਰਾ ਹੋਇਆ ਤੇ 40 ਸਿੰਘਾਂ ਨੇ ਸ਼ੀਧੀ ਬਰਾਦ ਕੀਤੀ ਉਹਨਾਂ ਨੂੰ 40 ਮੁਕਤੀਆਂ ਦਾ ਖਿਤਾਬ ਦਿੱਤਾ ਗਿਆ ਅਜਿਹੇ ਦਿਨ ਜੋ ਬਿਦਾਵਾ ਲਿਖਿਆ ਸੀ ਗੁਰੂ ਜੀ ਨੇ ਮਾ ਸਿੰਘ ਦੇ ਸਾਹਮਣੇ ਅੱਜ ਜੋ ਪਾੜ ਕੇ ਟੁੱਟੀ ਗੰਢੀ ਸੀ ਅੱਜ ਇਸ ਕਰਕੇ ਉਹਨੂੰ ਮੁਕਸਰ ਸਾਹਿਬ ਮੁਕਤੀ ਦਾ ਕਰ ਜਿਹੜਾ ਹੈਗਾ ਮੁਕਸਰ ਸਾਹਿਬ ਕਿਹਾ ਜਾਂਦਾ ਹੈ ਇਸ ਸੰਗਤਾਂ ਉਹਨਾਂ ਸ਼ਹੀਦਾਂ ਨੂੰ ਵੀ ਪ੍ਰਣਾਮ ਕਰ ਰਹੀਆਂ ਹਨ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਸ਼ਰਧਾਨ ਕਰਕੇ ਬੜਾ ਪੁੰਨ ਸਮਝ ਰਹੀਆਂ ਹਨ